ਕੀ ਨਾਮ ਹੈ ਤੁਹਾਡਾ?
ਮੇਰਾ ਰਘੂਰਾਜ ਸਿੰਘ ਲੱਕੀ।
ਕਿੱਥੇ ਰਹਿੰਦੇ ਹੋ?
ਮੈਂ ਫਤਿਹ ਸਕੂਲ ਗਲੀ ਨੰਬਰ ਤੀਹ ਚ।
ਗੱਲਬਾਤ ਕੀ ਹੋਈ?
ਗੱਲਬਾਤ ਕੋਈ ਪੁਰਾਣੀ ਰੰਜਿਸ਼ ਮੇਰੀ ਹੈਗੀ ਕਿਸੇ ਨਾਲ ਵੀ ਨਹੀਂ। ਇਹ ਕਿਤੇ ਪਿੱਛੋਂ ਸ਼ਰਾਬ ਪੀ ਕੇ ਆਏ ਨੇ।
ਕੌਣ?
ਮੈਂ ਅਹ, ਬੰਨੀ ਤੇ ਮੈਂ ਇਲੈਕਸ਼ਨਾਂ 'ਚ ਰਿਹਾ ਸੋਨੀ ਸਾਹਿਬ ਦੇ ਨਾਲ, ਵਿਕਾਸ ਭਾਈ ਨਾਲ, ਤੇ ਇਹਨਾਂ ਦੇ ਮਨ 'ਚ ਕਿ ਸਾਡੇ ਨਾਲ ਕਿਉਂ ਨਹੀਂ ਤੁਰਿਆ ਬੰਨੀ ਦੇ, ਬਾਕੀ ਦੇ ਭਰਾਵਾਂ ਦੇ ਮਨ 'ਚ ਕੋਈ ਨਹੀਂ ਬੰਨੀ ਦੇ। ਇਹ ਆਇਆ ਤੇ ਸਾਢੇ ਬਾਰਾਂ ਪਹਿਲਾਂ ਮੈਨੂੰ ਫੋਨ ਕਰਦਾ ਰਿਹਾ, ਮੈਂ ਚੁੱਕੇ ਨਹੀਂ। ਇੱਥੇ ਆ ਕੇ ਦਾਤਰ ਉੱਤਰ ਲਗਾ ਲਏ ਮੁੰਡੇ, ਲਗਾ ਲਏ ਪਿੱਛੇ ਕਰਕੇ ਇੱਧਰ ਲਗਾ ਲਏ ਮੁੰਡੇ। ਮੇਰਾ ਬੂਹਾ ਗਿਆ ਲੱਕੀ ਆ ਬਾਹਰ ਜਨਮ ਨਾਈਏ। ਮੈਂ ਬੂਹਾ ਖੋਲਦਾ ਤੇ ਅੰਦਰ ਪੈ ਗਏ ਸਾਰੇ, ਤੇ ਅੰਦਰੋਂ ਲੜਦੇ ਲੜਦੇ ਬਾਹਰ ਆਏ ਤੇ ਬਾਹਰ ਆ ਕੇ ਮੈਂ ਧੱਕਾ ਧੁੱਕਾ ਮਾਰ ਬੂਹਾ ਬੰਦ ਕਰ ਲਿਆ। ਅੰਦਰ ਮੇਰਾ ਪਰਸ ਪਿਆ ਸੀ, ਉਹ 'ਚ ਪੈਂਤੀ ਛੱਤੀ ਹਜ਼ਾਰ ਰੁਪਇਆ ਸੀ। ਮੇਰੀ ਐਲਈਡੀ ਤੋੜ ਕੇ, ਸਕੂਟਰੀ ਤੋੜ ਕੇ। ਉਤੋਂ ਕਹਿੰਦਾ ਗੁੱਸ ਸਿੱਧੀ ਗੋਲੀ ਚਲਾਵਾਂਗੇ, ਬੱਤੀ ਬੋਰ ਤੇ ਪਿਸਤੌਲ ਹੀ ਕੋਲ ਸੀ ਉਹਨਾਂ ਦੀ।
ਅਹ
ਕਿ ਟੋਟਲ ਕਿੰਨੇ ਜਾਣੇ ਸੀ?
ਟੋਟਲ ਦਸ ਤੋਂ ਪੰਦਰਾਂ ਜਾਣੇ।
ਤੇ ਕਿਹੜੇ ਬੰਨੀ ਦੇ ਕਿ
ਘਰ ਦੇ ਵਿੱਚ ਉਸ ਸਮੇਂ ਕੌਣ ਕੌਣ ਸੀ?
ਮੈਂ ਤੇ ਮੇਰੀ ਮੰਮੀ।
ਕਿਹੜੇ ਪਾਰਟੀ ਨਾਲ ਰਿਲੇਟਡ? ਕਿਹੜੇ ਬੰਨੀ ਕਹਿ ਰਹੇ ਹੋ, ਕਿ ਪਾਰਟੀ ਨਾਲ ਰਿਲੇਟਡ?
ਤੁਸੀਂ ਆਮ ਪਾਰਟੀ ਨਾਲ।
ਘਰ ਦੇ ਵਿੱਚ ਕੌਣ ਕੌਣ ਸੀ ਉਸ ਸਮੇਂ?
ਮੈਂ ਤੇ ਮੇਰੀ ਮੰਮੀ।
ਤੇ ਕਿ ਉਹ ਕਿੰਨੀ ਕੁ ਭੰਨ ਤੋੜ ਹੋਈ ਤੁਹਾਡੇ ਘਰ?
ਮਨ ਤੋੜ ਹੋਈ ਕੋਈ ਪੈਂਤੀ ਪੈਂਤੀ ਹਜ਼ਾਰ ਰੁਪਏ ਦੀ।
ਅੱਛਾ ਜੀ, ਤੇ ਤੁਸੀਂ ਕੋਈ ਮੌਕੇ ਤੇ ਪੁਲਿਸ ਕੰਪਲੇਂਟ ਕੀਤੀ?
ਹਾਂ, ਕੀਤੀ ਸੀ ਜੀ, ਪੁਲਿਸ ਆਈ ਵੇਖ ਕੇ ਚਲ ਗਈ।
ਕੋਈ ਹੁਣ ਤੱਕ ਕਾਰਵਾਈ ਕੀਤੀ?
ਨਾ, ਉਸ ਤੋਂ ਬਾਅਦ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਅਹ ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੋ ਪਾ ਰਹੀ?
ਪੁਲਿਸ ਵੀ ਮੌਕਾ ਵੇਖਣ ਹੁਣ ਆਉਂਦੇ ਆ, ਆਉਂਦੇ ਆਉਂਦੇ ਬਸ।
ਕੀ ਮੰਗ, ਇਨਸਾਫ ਦੀ ਮੰਗ ਕਰਦੇ ਹੋ?
ਵੀ ਪਰਚਾ ਦੋ ਇਹਨਾਂ ਤੇ, ਅੱਜ ਇਹ ਹੜ ਤੇ ਹੋਇਆ, ਕੱਲ ਹੋਰ ਕਿਤੇ ਕਰਨਗੇ।
ਤੁਸੀਂ ਪੁਰਾਣੀ ਰੰਜਿਸ਼ ਦੀ ਗੱਲ ਕੀਤੀ ਹੈ, ਇੰਨਾ ਪੁਰਾਣਾ ਸਮਾਂ ਜੇ ਰੰਜਿਸ਼ ਹੈ ਕੋਈ ਤਾਂ ਹੁਣ ਕਿਉਂ ਕੱਢੀ? ਕੀ ਲੱਗਦਾ ਕਾਰਨ ਕੀ ਹੈ?
ਕੀ ਪਤਾ। ਕਾਰਨ ਕੀ, ਕੋਈ ਦਬਾਅ ਤੇ ਕਿਸੇ ਦੇ ਕਿਸੇ ਦੇ ਦਬਾਅ ਤੇ।
ਹੂੰ। ਕੀ ਪਾਰਟੀ ਬਾਜੀ ਦੇ ਕਰਕੇ ਹੈ ਵੀ ਤੁਸੀਂ ਦੂਜੀ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਹਾਂ, ਪਾਰਟੀ ਬਾਜੀ ਕਰਕੇ। ਹਾਂਜੀ।
ਤੇ ਹੁਣ ਤੁਸੀਂ ਜੇਕਰ ਇੱਥੋਂ ਇਨਸਾਫ ਨਹੀਂ ਮਿਲਦਾ ਤਾਂ?
ਫਿਰ ਮੈਂ ਹਾਈ ਕੋਰਟ ਜਾਵਾਂਗਾ।
ਠੀਕ ਹੈ, ਸੋ ਜਿਹੜਾ ਨੁਕਸਾਨ ਹੈ ਜਿਹੜਾ ਤੁਹਾਡਾ?
ਨੁਕਸਾਨ ਦਾ ਹਰਜਾਨਾ ਭਰਨਗੇ। ਸਵੇਰੇ ਮੈਂ ਕਾਮਰੇਡਾਂ ਨਾਲ ਬਾਤ ਕਰਦਾ ਵਾਂ, ਚੰਨੀ ਸਾਹਿਬ ਨਾਲ ਵੀ ਮੈਂ ਕੰਮ ਕੀਤਾ, ਸਟੇਟ ਸੀਐਮ ਨਾਲ।
ਹੂੰ।
ਨਹੀਂ ਹੋਇਆ ਤੇ ਮੈਂ ਸਵੇਰੇ ਬਾਰਾਂ ਵਜੇ ਧਰਨਾ ਲਾਵਾਂਗਾ।
ਮਤਲਬ ਕੀ ਨਾਮ ਹੈ?
ਮੇਰਾ ਸੰਤੋਸ਼।
ਹਾਂ, ਰਾਤੀ ਕੀ ਗੱਲਬਾਤ ਹੋਈ ਤੁਹਾਡੇ ਘਰ?
ਰਾਤੀ ਨਾ ਇਹ ਥੱਲੇ ਸੁੱਤਾ, ਮੈਂ ਉੱਪਰ ਸੁੱਤੀ ਹਾਂ।
ਜੀ।
ਇਹ ਬੂਹਾ ਖੜਕਿਆ ਤੇ ਅੱਗੇ ਵੀ ਆਂਦਾ ਹੈ ਬੰਨੀ, ਤੇ ਮੈਂ ਕਿਹਾ ਬੰਨੀ ਕੀ ਗੱਲ? ਕਹਿੰਦਾ ਲੱਕੀ ਕਿੱਥੇ? ਮੈਂ ਕਿਹਾ ਲੱਕੀ ਬੇਟੇ ਸੁੱਤਾ ਹੈ। ਤੇ ਕਹਿੰਦਾ ਉਹਨੂੰ ਭੇਜ ਬਾਹਰ ਤੇ ਜਨਮ ਤੇ ਕੇਕ ਕੱਟਣਾ ਹੈ।
ਹੂੰ।
ਤੇ ਮੈਂ ਇੱਥੇ ਖਲੋਤੀ ਰਹੀ ਹਾਂ ਤੇ ਇਹ ਬਾਥਰੂਮ ਚਲਾ ਗਿਆ।
ਹੂੰ। ਹੂੰ।
ਇਹਨੇ ਕੱਪੜੇ ਪਾ ਕੇ ਤੇ ਬੂਹਾ ਖੋਲਿਆ ਤੇ ਮੈਂ ਇੱਥੋਂ ਹਿੱਲੀ ਨਹੀਂ। ਮੈਂ ਇਹਨੇ ਬੂਹਾ ਖੋਲਿਆ, ਇਹਨਾਂ ਨੇ ਘੜੀਸ ਲਿਆ। ਪਹਿਲਾਂ ਇੱਥੇ ਘੜੀਸਿਆ, ਫਿਰ ਮੈਂ ਪਿੱਟੀ ਗਿਆ, ਮੇਰਾ ਮੁੰਡਾ ਮਾਰਤਾ।
ਹੂੰ। ਹੂੰ ਹੂੰ। ਕੀ ਲੱਗਦਾ ਕਿੰਨੇ ਕੁ ਜਣੇ ਸੀ ਇਹਨਾਂ ਨੇ ਤੁਹਾਡੇ?
ਦਸ ਬਾਰਾਂ ਜਾਣੇ ਸੀ। ਇੱਕ ਨੇ ਹੈਂ,
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਾਂਜੀ, ਹਥਿਆਰ ਹੈ।
ਹਥਿਆਰ ਵੀ ਸੀ?
ਹਥਿਆਰ ਸੀ।
ਅੱਛਾ ਜੀ।
ਇੱਕ ਨੇ ਕੜ- ਕੜਾ ਵੀ ਫੜਿਆ ਸੀ ਦੂਜਾ, ਤੇ ਇੱਕ ਨੇ ਪਿੱਛੇ ਬੁਰਛਾ ਸੀ ਤੇ ਇੱਕ ਨੇ ਚਾਕੂ ਵੀ ਫੜਿਆ ਸੀ।
ਹੂੰ। ਇਸ ਤੋਂ ਪਹਿਲਾਂ ਵੀ ਕਦੇ ਲੜਾਈ ਹੋਈ?
ਨਹੀਂ, ਸਾਡੀ ਅੱਜ ਤੱਕ ਨਾ।
ਪੁਰਾਣੀ ਰੰਜਿਸ਼ ਕਰਦੇ ਕਹਿੰਦੇ ਪਏ ਨੇ।
ਸਾਡੀ ਕੋਈ ਵੀ ਨਹੀਂ ਹੋ ਗਈ।
ਸਾਡੀ ਕੋਈ ਰੰਜਿਸ਼ ਨਹੀਂ ਬੇਟੇ, ਇਹ ਮੇਰੇ ਹੱਥਾਂ 'ਚ ਹੀ ਪਲਿਆ ਹੈ।
ਹੂੰ।
ਤੇ ਕਿਉਂ ਲੜਨਾ ਹੈ? ਕੋਈ ਕਾਰਨ ਲੱਗਦਾ ਕੋਈ ਪਿੱਛੇ?
ਇਹ ਇਹ ਮਤਲਬ ਵੀ ਇਹ ਆਪਣੀ ਕਾਂਗਰਸ ਵੱਲ ਸੀ, ਇਹ ਆਮ ਪਾਰਟੀ ਵੱਲ, ਬਸ ਹੋਰ ਸਾਡੇ ਨਾਲ ਕੋਈ ਰੰਜਿਸ਼ ਰੰਜਿਸ਼ ਨਹੀਂ ਹੈਗੀ।
ਹੂੰ। ਕੀ ਲੱਗਦਾ ਕਿ ਪਾਰਟੀ ਬਾਜੀ ਹੋਣ ਕਰਕੇ ਹੀ ਜਿਹੜਾ ਇਹਨਾਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼?
ਹਾਂ, ਪਾ ਨੁਕਸਾਨ ਕੀਤਾ।
ਵੀ ਤੁਹਾਨੂੰ ਲੱਗਦਾ ਨਹੀਂ ਜੇ ਭੱਜ ਕੇ ਨਾ ਜਾਣ ਦਿੰਦੇ ਤੇ ਜ਼ਿਆਦਾ ਨੁਕਸਾਨ ਹੋ
ਜ਼ਿਆਦਾ ਹੋਣਾ, ਬਹੁਤ ਜ਼ਿਆਦਾ ਹੋਣਾ ਸੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਦੇਖੋ ਬੇਟਾ ਮੇਰਾ ਜੋ ਬੋਲ ਰਿਹਾ ਉਹ ਹੀ ਕਰਨਾ ਸੀ।
ਦੋਨੇ ਮਾਂ ਪੁੱਤਰ ਹੀ ਗਏ ਆ।
ਹੂੰ।
ਇਹ ਛੇਵਾਂ ਇਹਨੇ ਮਹੱਲਾ ਮਹੱਲੇ ਦੇ ਵਿੱਚ ਇਹਨੇ ਵਾਰਦਾਤਾਂ ਕੀਤੀਆਂ ਨੇ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ।
ਜਦੋਂ ਤੁਹਾਡਾ ਨ- ਹਮਲਾ ਕੀਤਾ ਤੁਹਾਡੇ ਘਰ ਦੇ ਤੇ ਤੁਸੀਂ ਘਰ ਦੇ ਵਿੱਚ ਦੋ ਜਣੇ, ਤਾਂ ਆਂਢ ਗੁਆਂਢ ਦੇ ਵਿੱਚ ਕੋਈ ਆਇਆ?
ਆਂਢ ਗੁਆਂਢ ਜਦੋਂ ਮੈਂ ਇੱਥੇ ਆਣ ਕੇ ਪਿੱਟੀ ਆ ਕਿ ਮੇਰਾ ਮੁੰਡਾ ਮਾਰਤਾ, ਮੁੰਡਾ ਮਾਰਤਾ, ਫਿਰ ਇਹ ਨਾਲ ਤੇ ਨਿਕਲੇ ਨੇ।
ਹੂੰ।
ਫਿਰ ਇਹਨੇ ਬਚਾਇਆ, ਇਹਨੇ ਅੰਦਰੋਂ ਆ ਕੇ ਕੋਈ ਤੱਕ ਖੂਨੋ ਖੂਨ ਹੋਇਆ ਪਿਆ।
ਹਾਂ, ਕੀ ਲੱਗਦਾ ਕਿ ਆਉਣ ਨਾਲ ਹੀ ਦੇ ਗੁਆਂਢ ਵਿੱਚੋਂ ਰਹਿੰਦੇ ਨੇ ਤੇ ਅੱਖਾਂ ਦੀ ਵੀ ਲੋੜ ਪੈ ਜਾਂਦੀ, ਪਰ ਇਸ ਤਰ੍ਹਾਂ ਇੱਕ ਦੂਜੇ ਨਾਲ ਲੜਨਾ ਚੰਗਾ?
ਹਾਂ ਇਹ ਹਾਂ ਨਹੀਂ, ਇਹ ਚੰਗਾ ਨਹੀਂ ਲੱਗਦਾ।
ਹੂੰ।
ਇਹ ਵੀ ਨਾਲ ਰਿਹਾ, ਭਰਾ ਮੇਰਾ ਨਾਲ, ਉਹ ਵੀ ਨਾਲ ਹੈ। ਫਿਰ ਉਹਨਾਂ ਨੇ ਸਮਝਾਇਆ ਹੈ। ਫਿਰ ਇੱਥੋਂ ਪਿੱਛੋਂ ਦੀ ਜਾ ਕੇ ਨਾ ਫਿਰ ਇਹਨੇ ਸਾਨੂੰ ਧਮਕੀ ਲਾਈ ਹੈ, ਇਹ ਮੇਰੇ ਵੱਡੇ ਬੇਟੇ ਨੂੰ।
ਹੂੰ।
ਕਹਿੰਦੇ ਜੇ ਤੂੰ ਲੱਕੀ ਮਗਰ ਜਾਏਗਾ ਤੇ ਮੈਂ ਤੇਰਾ ਵੀ ਘਰ ਬਰਬਾਦ ਤੇ ਤੈਨੂੰ ਛੱਬੀ ਨੰਬਰ ਗਲੀ 'ਚ ਛੱਡਣ ਛੱਡਾਂਗਾ ਨਹੀਂ।
ਲੱਗਦਾ ਕਿ ਸ਼ਰੇਆਮ ਗੁੰਡਾਗਰਦੀ।
ਹਾਂ, ਇਹ ਗੁੰਡਾ ਗੱਡੀ, ਪੂਰੀ ਗੁੰਡਾ ਗੱਡੀ।
ਲੱਕੀ, ਮਿਸਟਰ ਲੱਕੀ ਨੇ ਦਿੱਤੀ ਹੈ ਬੰਨੀ ਭਾਟੀਆ ਦੇ ਖਿਲਾਫ ਕਿ ਉਹਨੇ ਉਹਨਾਂ ਮਾਰ ਕੁਟਾਈ ਕੀਤੀ ਹੈ।
ਹੂੰ।
ਇਸ ਸੰਬੰਧ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਆਫਟਰ ਐਮਐਲਆਰ ਲਿਆਂਦੀ ਜਾਏਗੀ। ਜਿਹੜਾ ਕਸੂਰਵਾਰ ਹੈਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਘਟਨਾ ਦੀ ਕੋਈ ਸੀਸੀਟੀਵੀ ਆਈ?
ਅ, ਪਰ
ਨਹੀਂ ਜੀ, ਕੋਈ ਨਹੀਂ ਜੀ।
ਪਰਿਵਾਰ ਦਾ ਕਹਿਣਾ ਹੈ ਕਿ ਜਨਮ ਦਿਨ ਦੇ ਮਨਾਉਣ ਦੇ ਬਹਾਨੇ ਬਾਹਰ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਹਮ ਜਾਨਲੇਵਾ।
ਉਹ ਵੈਰੀਫਿਕੇਸ਼ਨ ਕਰ ਰਹੇ ਆ ਜੀ, ਤਸਦੀਕ ਕਰਕੇ ਜੋ ਬਣਦੀ ਕਾਰਵਾਈ ਅਮਲ ਚ ਲਿਆਂਦਾ।